ਲਓ ਜੀ, ਕੀ ਹਾਲ ਚਾਲ ਨੇ ਮਿੱਤਰੋ? ਅੱਜ ਤੁਹਾਡੇ ਵਾਸਤੇ ਲੈ ਕੇ ਆਏ ਨਵੀਂ Video ਆਪਾਂ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਕਰ ਲਿਓ ਸਬਸਕ੍ਰਾਈਬ। ਜੇ ਕਿਸੇ ਵੀਰ ਨੇ ਆਪਾਂ ਤੋਂ ਐਡ ਕਰਾਉਣੀ, ਆਪਣਾ ਨੰਬਰ ਹੈਗਾ ਜੀ ਤਿਹੱਤਰ ਪੰਜ ਸੌ ਪੰਜਾਹ ਅੱਸੀ ਦੋ ਸੌ ਛੇ। ਤੇ ਅੱਜ ਚੈੱਕ ਕਰੋ Video ਦੇ ਵਿੱਚ ਛੱਤੀ ਤੀਹ ਦੋ ਹਜ਼ਾਰ ਨੌ ਮਾਡਲ, ਹਰਿਆਣਾ ਨੰਬਰ ਪਲੱਸ ਤੇ ਪਾ ਪ੍ਰੈਸ਼ਰ ਸਟੀਅਰਿੰਗ ਆ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਪੇਂਟ ਦਾ ਸਾਰਾ ਰੀਜਨਲ ਆ, ਰਿਮਾਂ ਦਾ, ਇੰਜਣ ਦਾ, ਬਾਡੀ ਸਾਰੀ ਰੀਜਨਲ ਜੀ। ਟਾਇਰ ਸੱਠ ਕੁ ਪੈਸੇ ਚਾਰੇ ਟਰੈਕਟਰ ਦੇ ਟਾਇਰ ਪਏ ਨੇ ਤੇ ਪ੍ਰੈਸ਼ਰ ਸਟੀਅਰਿੰਗ ਆ, ਡਬਲ ਕਲੱਚ ਦੇ ਵਿੱਚ ਆ ਜਾਂਦਾ, ਤੇਲ ਬ੍ਰੇਕਾਂ। ਤੇ ਦੋ ਲੱਖ ਪਚਾਸੀ ਹਜ਼ਾਰ ਰੁਪਈਆ ਬਾਈ ਨੇ ਰੇਟ ਮੰਗਿਆ, ਇਹਦੇ ਵਿੱਚੋਂ ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੇ ਕਿਸੇ ਵੀ ਵੀਰ ਨੇ ਟਰੈਕਟਰ ਖਰੀਦਣਾ, ਲੋਕੇਸ਼ਨ ਬਾਈ ਦੀ ਹੈਗੀ ਬਠਿੰਡਾ, ਬਠਿੰਡਾ ਏਰੀਆ ਦੇ ਵਿੱਚ ਇਹ ਟਰੈਕਟਰ ਖੜਾ। ਜੇ ਕਿਸੇ ਵੀਰ ਨੇ ਖਰੀਦਣਾ ਤਾਂ ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ ਜੀ, ਪਚਾਨਵੇਂ ਜ਼ੀਰੋ ਉੱਨੀ ਅਠੱਤੀ ਤਿੰਨ ਸੌ ਸੱਤਰ ਬਾਈ ਦਾ ਨੰਬਰ ਆ। ਇਹ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਬਾਕੀ ਪੇਪਰਾਂ ਦਾ ਬਿਲਕੁਲ ਓਕੇ ਆ, ਸਾਰੇ ਪੇਪਰ ਬਾਈ ਦੇ ਕੋਲੇ ਆ। ਮਿਊਜ਼ਿਕ ਸਿਸਟਮ ਨਾਰਮਲ ਛੋਟਾ ਲੱਗਿਆ ਹੋਇਆ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਤੁਹਾਨੂੰ ਨਾਲ ਮਿਲੂਗਾ। ਜੇ ਬਾਈ ਕਹਿੰਦਾ ਆਪਣੀ Video ਦੇਖ ਕੇ ਕੋਈ ਬਾਈ ਜਾਊਗਾ, ਉਹਨੂੰ ਦੱਸੂਗਾ ਵੀ Video ਤੋਂ ਬਾਈ ਤੁਹਾਡਾ ਟਰੈਕਟਰ ਦੇਖਿਆ, ਤਾਂ ਤੁਹਾਡਾ ਪੰਜ ਹਜ਼ਾਰ ਰੁਪਈਆ Video ਦੇਖ ਕੇ ਗਏ ਦਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੇ ਕਿਸੇ ਵੀਰ ਨੇ ਖਰੀਦਣਾ ਤਾਂ ਇੱਕ ਵਾਰ ਜ਼ਰੂਰ ਬਾਈ ਨਾਲ ਸੰਪਰਕ ਕਰਿਓ। ਰੇਟ ਵੀ ਬਿਲਕੁਲ ਬਾਈ ਨੇ ਜਾਇਜ਼ ਮੰਗਿਆ, ਦੋ ਲੱਖ ਪਚਾਸੀ ਹਜ਼ਾਰ ਰੁਪਈਆ। ਇਹਦੇ ਵਿੱਚੋਂ ਵੀ ਬਾਈ ਕਹਿੰਦਾ ਤੁਹਾਡਾ ਜਿੰਨਾ ਹੋ ਸਕਿਆ ਪੂਰਾ ਮਾਣ ਤਾਣ ਕਰਾਂਗੇ ਜੀ। ਅਗਲੀ ਆਪਾਂ ਗੱਲ ਕਰਦੇ ਹਾਂ ਸਪਰੇਅ ਵਾਲੇ ਡਰੰਮ ਦੀ। ਸਪਰੇਅ ਵਾਲਾ ਡਰੰਮ ਆ ਗਿਆ ਜੀ, ਪੰਜਾਂ ਕਿੱਲਿਆਂ ਦੀ ਪੈਪ ਹੈ ਇਹਦੇ ਨਾਲ ਤੇ ਰੇਟ ਬਾਈ ਨੇ ਮੰਗਿਆ ਸਿਰਫ ਹੀ ਅਠਾਈ ਹਜ਼ਾਰ ਰੁਪਈਆ ਰੇਟ ਮੰਗਿਆ, ਦੋ ਘੱਟ ਤੀਹ, ਅਠਾਈ ਹਜ਼ਾਰ ਰੁਪਈਆ ਰੇਟ ਮੰਗਿਆ। ਵਧੀਆ ਚਾਲੂ ਹਾਲਤ ਦੇ ਵਿੱਚ ਆ, ਜਿਹੋ ਜਿਹਾ ਰੇਟ ਆ ਉਹੋ ਜਿਹੀ ਸਪਰੇਅ ਵਾਲਾ ਪੰਪ ਆ। ਗੰਨਾਂ ਗੁੰਨਾਂ ਪੂਰੀਆਂ ਵਧੀਆ ਪਈਆਂ, ਪੈਪ ਇੱਕ ਜਾਂ ਦੋ ਥਾਂ ਤੋਂ ਟੁੱਟੀ ਵੀ ਆ ਬਾਈ, ਜੋੜ ਲੱਗਿਆ ਹੋਇਆ ਪੂਰਾ ਵਧੀਆ ਵਧੀਆ ਚਾਲੂ ਹਾਲਤ ਦੇ ਵਿੱਚ ਆ। ਹੋ ਸਕਦਾ ਬਾਈ ਤੁਹਾਨੂੰ ਲਿਆ ਕੇ ਦੋ ਤੋਂ ਚਾਰ ਹਜ਼ਾਰ ਰੁਪਈਆ ਉੱਤੇ ਲਾਉਣਾ ਪਵੇ। ਤੇ ਜਿਹੜਾ ਬਾਈ ਨੇ ਰੇਟ ਮੰਗਿਆ ਅਠਾਈ ਹਜ਼ਾਰ ਰੁਪਈਆ, ਇਹਦੇ ਵਿੱਚੋਂ ਮੌਕੇ 'ਤੇ ਤੁਹਾਡਾ ਮਾਣ ਤਾਣ ਵੀ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਉੱਪਰ ਚੱਲ ਰਿਹਾ, ਚੁਰਾਨਵੇਂ ਛੇ ਉਨਾਸੀ ਚੁਰੰਜਾ ਚਾਰ ਸੌ ਤਰਵੰਜਾ ਬਾਈ ਦਾ ਨੰਬਰ। ਇਹ ਬਾਈ ਵੀ ਜਿਹੜਾ ਡਰਮ ਪਿਆ, ਇਹ ਵੀ ਬਠਿੰਡੇ ਲੋਕੇਸ਼ਨ ਦੇ ਵਿੱਚ ਹੀ ਪਿਆ। ਜੇ ਕਿਸੇ ਵੀਰ ਨੇ ਖਰੀਦਣਾ ਤਾਂ ਬਾਈ ਨਾਲ ਤੁਸੀਂ ਗੱਲਬਾਤ ਕਰਕੇ ਡਰਮ ਖਰੀਦ ਸਕਦੇ ਹੋ। ਸਾਰੇ ਵੀਰਾਂ ਦਾ।